ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਿੰਪਲ ਹੈ ਜੀ।
ਮੈਮ, ਤੁਹਾਡੇ ਵੱਲੋਂ ਆਈ ਵਾਰੀ ਜਿਹੜਾ ਪਸ਼ੂਆਂ ਵਾਸਤੇ, ਜਾਨਵਰਾਂ ਵਾਸਤੇ ਲੰਗਰ ਲਾਇਆ ਜਾਂਦਾ ਹੈ, ਇੰਨੀ ਸੇਵਾ ਕਰਦੇ ਹੋ, ਡੋਨੇਸ਼ਨ ਕਿੱਥੋਂ ਆਉਂਦੀ ਹੈ ਤੇ ਮੋਟੀਵੇਸ਼ਨ ਕਿੱਥੋਂ ਆਈ ਹੈ ਮੇਨਲੀ?
ਸਰ, ਮੈਂ ਨਾ ਇੱਕ ਗਰੁੱਪ ਬਣਾਇਆ ਛੋਟਾ ਜਿਹਾ, ਅਸੀਂ ਸਾਰੇ ਲਵਰਸ ਹਾਂ, ਐਨੀਮਲ ਲਵਰਸ। ਸਾਨੂੰ ਕਿਤੋਂ ਫੰਡਿੰਗ ਨਹੀਂ ਆਉਂਦੀ, ਅਸੀਂ ਸਾਰੇ ਆਪਣਾ ਦਸਵਾਂ ਦਸੌਂਧ ਕੱਢਦੇ ਹਾਂ, ਮਤਲਬ ਹਨਾ, ਕੋਈ ਕਿੰਨਾ ਪਾਉਂਦਾ, ਕੋਈ ਕਿੰਨਾ। ਅਸੀਂ ਦੇਖਦੇ ਹਾਂ ਕੇਸ ਆ ਗਿਆ ਸਰਜਰੀ ਦਾ, ਅਸੀਂ ਬਸ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਪੈਸੇ ਪਾ ਲੈਂਦੇ ਹਾਂ। ਕੋਈ ਪੰਜ ਸੌ ਪਾਉਂਦਾ, ਕੋਈ ਹਜ਼ਾਰ ਪਾਉਂਦਾ, ਕੋਈ ਦੋ ਹਜ਼ਾਰ ਪਾਉਂਦਾ। ਇਸ ਤਰ੍ਹਾਂ ਅਸੀਂ ਸਰਜਰੀਜ਼ ਕਰਾਉਂਦੇ ਹਾਂ। ਅਸੀਂ ਕਿਸੇ ਐਨਜੀਓ ਨਾਲ ਨਹੀਂ ਜੁੜੇ ਹੋਏ, ਸਾਨੂੰ ਕਿਤੋਂ ਫੰਡਿੰਗ ਨਹੀਂ ਆਉਂਦੀ, ਅਸੀਂ ਆਪਣੇ ਪਾਕਟਸ ਚੋਂ ਸਾਰੇ ਕਰਦੇ।
ਕਿਰਤ ਕਮਾਈ ਵਿੱਚੋਂ ਕੱਢਦੇ ਹੋ ਜਿਸ
ਕਿਰਤ।
ਕੋਈ ਦਿੱਕਤਾਂ ਦਾ ਸਾਹਮਣਾ ਵੀ ਆਉਂਦਾ ਹੋਊਗਾ?
ਆਂਦਾ ਜੀ, ਲੋਕ ਸਾਨੂੰ ਬੋਲਦੇ ਵੀ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪੈਸੇ ਆਉਂਦੇ ਆ, ਡੋਨੇਸ਼ਨ ਆਉਂਦੀਆਂ ਨੇ। ਇਹੋ ਜਿਹਾ ਕੁਝ ਵੀ ਨਹੀਂ ਹੈ, ਇੱਕ ਸੱਚ ਹੈ। ਇਹ ਚੈੱਕ ਕਰ ਸਕਦਾ ਜਿਹੜਾ ਮਰਜ਼ੀ, ਜਦੋਂ ਮਰਜ਼ੀ।
ਕੀ ਨਾਮ ਹੈ ਤੁਹਾਡਾ?
ਮਮਤਾ।
ਮੈਮ, ਡੌਗ ਕ੍ਰੂਐਲਟੀ ਨੂੰ ਰੋਕਣ ਵਾਸਤੇ ਮੇਨ ਕੀ ਮਕਸਦ ਹੋ ਸਕਦਾ, ਕੀ ਕੰਮ ਕਰ ਸਕਦੇ ਹੋ?
ਦੇਖੋ, ਡੌਗ ਕਰੁਐਲਟੀ ਨੂੰ ਰੋਕਣ ਵਾਸਤੇ ਆਪਾਂ ਨੂੰ ਇਹਨਾਂ ਦੀ ਪੋਪੂਲੇਸ਼ਨ ਘਟਾਉਣੀ ਪਏਗੀ, ਕਿਉਂਕਿ ਜਹਾਂ ਤਹਾਂ ਬੱਚੇ ਪੈਦਾ ਹੁੰਦੇ ਆ, ਹੀਟ ਤੇ ਆਉਂਦੀਆਂ ਡੌਗਸ, ਬੱਚੇ ਪੈਦਾ ਹੁੰਦੇ ਆ, ਉਹ ਮਰ ਜਾਂਦੇ ਆ ਗੱਡੀ ਦੇ ਨੀਚੇ ਆ ਕੇ। ਇੰਜੈਕਸ਼ਨ ਇਹਨਾਂ ਨੂੰ ਈਵਨ ਕਿ ਇੰਜੈਕਸ਼ਨ ਵਗੈਰਾ ਵੀ ਲਗਵਾ ਦੋ ਤਦ ਵੀ ਮਰ ਜਾਂਦੇ ਆ। ਅਨ- ਮਤਲਬ ਪਤਾ ਹੀ ਹੈ ਕਿ ਜਦ ਇਨਸਾਨ ਦੇ ਨਾਲ ਇੰਨਾ ਬੁਰਾ ਹਾਲ ਹੈ, ਬੇ- ਵਿਚਾਰੇ ਪਾਪੀਜ਼ ਨਾਲ ਤਾਂ ਬਹੁਤ ਬੁਰਾ ਹਾਲ ਹੁੰਦਾ ਹੈ। ਮਦਰ ਵਿਚਾਰੀ ਬੈਠ ਕੇ ਉੱਧਰ ਰੋ ਰਹੀ ਹੈ, ਉਹਨਾਂ ਨਾਲ ਕੋਈ ਉਹ ਸੋਲੂਸ਼ਨ ਨਹੀਂ ਨਿਕਲ ਰਿਹਾ ਹੈਗਾ। ਇਹਨਾਂ ਸਭ ਤੋਂ ਵੱਡਾ ਸੋਲੂਸ਼ਨ ਇਹਨਾਂ ਨੂੰ ਸਟਰਲਾਈਜ਼ ਕਰਾਇਆ ਜਾਵੇ। ਤੇ ਹੁਣ ਐਂਟੀ ਰੇਬੀਜ਼ ਵੀ ਸਟਾਰਟ ਹੋ ਗਈ ਹੈ ਪਟਿਆਲਾ ਵਿੱਚ, ਐਂਟੀ ਰੇਬੀਜ਼ ਵੀ ਇਹਨਾਂ ਨੂੰ ਵੈਕਸੀਨ ਲੱਗ ਰਹੇ ਹੈ। ਪੂਰਾ ਪਟਿਆਲੇ ਵਿੱਚ ਐਂਟੀ ਰੇਬੀਜ਼ ਫ੍ਰੀ ਹੈ, ਫ੍ਰੀ ਆਫ ਕੋਸਟ ਸਟਰਲਾਈਜੇਸ਼ਨ ਔਰ free of cost anti rabies start ਹੋ ਗਈ ਹੈ ਪਟਿਆਲਾ ਵਿੱਚ। ਤਾਂ ਸਾਰੇ ਆਪਣੇ ਏਰੀਆ ਵਿੱਚ ਆਪਣੇ ਸਾਰੇ ਡੌਗਸ ਨੂੰ ਤੇ ਸਟਰਲਾਈਜੇਸ਼ਨ ਵੀ ਕਰਵਾਉਣ ਤੇ ਐਂਟੀ ਰੇਬੀਜ਼ ਦੀ ਵੈਕਸੀਨ ਵੀ ਲਗਵਾਉਣ।
ਮੈਮ, ਕੋਈ ਇੰਜੈਕਸ਼ਨ ਦਾ ਕੋਈ ਅਹ, ਨੁਕਸਾਨ ਤਾਂ ਨਹੀਂ ਹੈਗਾ body ਨੂੰ?
ਕੋਈ ਰਿ- ਕੋਈ ਰਿਐਕਸ਼ਨ ਦਾ ਕੋਈ ਨੁਕਸਾਨ ਨਹੀਂ ਹੈ। ਈਵਨ ਕਿ ਉਹ ਸੇਫ ਹੋ ਜਾਣਗੇ ਜੇ ਇਹਨਾਂ ਨੂੰ ਖਾਣਾ ਮਿਲੇਗਾ ਤੇ ਇਹ ਘੱਟ ਭੌਂਕਣਗੇ, ਘੱਟ ਕਿਸੇ ਨੂੰ ਲੋਕਾਂ ਦੇ ਅੱਗੇ ਪਿੱਛੇ ਭੱਜਣਗੇ। ਲੋਕਾਂ ਨੂੰ ਲੱਗਦਾ ਸਾਡੇ ਪਿੱਛੇ ਆ ਰਿਹਾ ਤਾਂ ਸਾਨੂੰ ਸ਼ਾਇਦ ਵੱਢਣ ਵਾਸਤੇ ਆ ਰਿਹਾ। ਕੁਝ ਲੋਕ ਡਰ ਜਾਂਦੇ ਆ, ਡਰ ਕੇ ਮਾਰੇ ਉਹਨਾਂ ਦੇ ਉੱਤੇ ਅਟੈਕ ਹੋ ਜਾਂਦੇ ਆ। ਸਾਡੀ ਗਲੀ 'ਚ ਵੀ ਕਿੰਨੇ ਕੇਸ ਹੁੰਦੇ ਆ, ਡਰ ਕੇ ਮਾਰੇ ਡੌਗਸ ਨੂੰ ਮਾਰਨ ਵਾਸਤੇ ਆ ਜਾਂਦੇ, ਡੰਡੇ ਵਾਸਤੇ ਲੈ ਕੇ ਆ ਜਾਂਦੇ ਆ ਤੇ ਬਹੁਤ, ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਰਜਿੰਦਰ ਕੌਰ ਹੈ।
ਮੈਮ, ਜਿਵੇਂ ਤੁਸੀਂ ਡੌਗਸ ਨੂੰ ਆਪਣੇ ਘਰੇ ਰੱਖਦੇ ਹੋ, ਪੈਰਾਲਾਈਜ਼ ਡੌਗਸ ਨੂੰ ਆਪਣੇ ਘਰੇ ਰੱਖਦੇ ਹੋ, ਇੰਨੀ ਤੁਸੀਂ ਸੇਵਾ ਕਰਦੇ ਹੋ, ਦੋ ਸਵਾਲ ਸਭ ਤੋਂ ਮੇਨ ਨੇ। ਪਹਿਲਾ, ਤੁਹਾਨੂੰ ਇਹ ਮੋਟੀਵੇਸ਼ਨ ਕਿੱਥੋਂ ਆਈ ਤੇ ਦੂਸਰਾ ਕਿ ਜਿਹੜੇ ਇਹਨੇ ਫੰਡਿੰਗ ਆ, ਉਹ ਫੰਡਿੰਗ ਕਿੱਥੋਂ ਆਉਂਦੀ ਹੈ ਸਾਰੀ?
ਹਾਂਜੀ। ਓਕੇ ਸਰ, ਪਹਿਲੇ ਦਾ ਆਨਸਰ ਹੈਗਾ, ਬਚਪਨ ਤੋਂ ਹੀ ਮੈਂ ਐਨੀਮਲ ਲਵਰ ਹਾਂ। ਮੈਂ ਛੋਟੇ ਹੁੰਦੇ ਤੋਂ ਹੀ ਡੌਗਸ ਦਾ ਕਰਦੀ ਆ ਰਹੀ ਹਾਂ, ਹਨਾ।
ਜੀ।
ਹੁਣ ਮੈਂ ਸੜਕ ਤੇ ਆਪਾਂ ਦੇਖਦੇ ਹਾਂ ਵੀ ਨੋਰਮਲ ਡੌਗ ਤਾਂ ਤੁਰੀ ਫਿਰੀ ਜਾਂਦੇ ਆ, ਹੁਣ ਪੈਰਾਲਾਈਜ਼ ਡੌਗ ਦਾ ਔਖਾ ਹੋ ਜਾਂਦਾ ਨਾ ਸਰਵਾਈਵ ਕਰਨਾ।
ਜੀ।
ਇਸ ਲਈ ਮੈਨੂੰ ਜਿਹੜੇ ਤੇ ਮੈਨੂੰ ਲੱਗਦਾ ਮਿਲਦਾ, ਮੈਂ ਘਰੇ ਚੱਕ ਲਿਆਉਂਦੀ ਹਾਂ। ਤੇ ਦੂਜਾ ਫੰਡਿੰਗ ਦਾ, ਫੰਡਿੰਗ ਅਸੀਂ ਸਾਰੀ ਅੱਛੀ ਫੈਮਿਲੀਜ਼ ਤੋਂ ਹੈਗੇ ਆ ਤੇ ਸਾਡਾ ਇੱਕ ਗਰੁੱਪ ਹੈ ਐਨੀਮਲ ਲਵਰ ਦਾ, ਹਨਾ। ਆਪਾਂ ਪੈਸੇ ਇਕੱਠੇ ਕਰਦੇ ਹਾਂ ਤੇ ਸਰਜਰੀਆਂ ਕਰਾਉਂਦੇ ਹਾਂ ਡੌਗਸ ਦੀ, ਜੋ ਵੀ ਸਾਡਾ ਹੁੰਦਾ ਅਸੀਂ ਕਰਦੇ ਹਾਂ।
ਪਿੱਛੇ ਜਿਹੇ ਮੈਮ ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਪਟਿਆਲਾ ਦੇ ਵਿੱਚ ਖਾਲਸਾ ਮਹੱਲੇ 'ਚ ਗਊ ਮਾਸ ਬਣ ਰਿਹਾ ਸੀ, ਕਿਵੇਂ ਨਿੰਦਾ ਕਰਦੇ ਹੋ?
ਇਹ ਬਹੁਤ ਹੀ ਘਟੀਆ ਗੱਲ ਹੈ, ਜਿਹੜੇ ਵੀ ਲੋਕ ਇਹ ਕਰ ਰਹੇ ਆ ਬਹੁਤ ਹੀ ਗੰਦਾ ਕਰ ਰਹੇ ਆ। ਗਊ ਦੇਖੋ ਪੂਜਣਯੋਗ ਜਾਨਵਰ ਹੈ, ਆਪਾਂ ਗਊ ਮਾਤਾ ਕਹਿੰਦੇ ਆ। ਅਹ ਹੁਣ ਲੋਕ ਉਹ ਕੁੱਕਰ ਚੋਂ ਮੀਟ ਮ- ਮਿਲਿਆ ਮੈਨੂੰ ਲੱਗਦਾ ਉਹ ਬਣਾ ਰਹੇ ਸੀਗੇ, ਉਹਨੂੰ ਖਾਣਾ ਉਹਨਾਂ ਨੇ, ਕਿੰਨੇ ਗੰਦੇ ਲੋਕ ਹੋਣੇ ਉਹ। ਇਹਦੀ ਕੜੀ ਨਿੰਦਾ ਕਰਦੇ ਆ ਵੀ ਇੰਨਾ ਗੰਦਾ ਕੰਮ ਆਪਣੇ ਸ਼ਹਿਰ 'ਚ ਹੋਣ ਲੱਗੇ ਤਾਂ ਦੇਖੋ।
ਡੌਗਸ ਦਾ ਵੀ, ਡੌਗਸ ਨਾਲ ਵੀ ਹੁੰਦਾ ਹੋਣਾ ਨਾ, ਇਹ ਇਕੱਲੀ ਗਾਵਾਂ ਨਾਲ ਨਹੀਂ ਹੁੰਦਾ ਹੋਣਾ ਨਾ।
ਸਜ਼ਾ ਮਿਲਣੀ ਚਾਹੀਦੀ ਹੈ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕਿਉਂਕਿ ਰੋਡ ਤੇ ਇੰਨੇ ਡੌਗਸ ਐ, ਆਪਾਂ ਨੂੰ ਨਹੀਂ ਪਤਾ ਨਾ ਕਿੰਨੇ ਉਦੋਂ ਗਾਇਬ ਹੁੰਦੇ ਆ, ਕਿੰਨੀ ਗਾਵਾਂ ਗਾਇਬ ਹੁੰਦੀਆਂ, ਕੀ ਕਰ ਰਹੇ ਆ, ਕੀ ਨਹੀਂ ਉਹਨਾਂ ਨਾਲ। ਓਕੇ ਜੀ।